ਨਾ ਐ ਬਹਿ ਗਿਆ ਇੱਥੇ, ਕੰਮ ਕਰ ਬੰਦਿਆਂ ਵਾਂਗੂ।
ਓਏ ਪੁੱਤ, ਉਹ ਮੇਰਾ ਦਮ ਜਾ ਪੱਟਿਆ ਗਿਆ, ਮੈਂ ਤਾਂ ਬਹਿ ਗਿਆ। ਕਰੀ ਤਾਂ ਜਾਣਾ।
ਉਹ ਦਮ ਪੱਟਿਆ ਗਿਆ ਤੇਰਾ, ਮੈਂ ਤੈਨੂੰ ਜਾਣਦਾ, ਦਮ ਪੱਟਿਆ ਗਿਆ ਐਂ ਕਰਦੇ ਹੁੰਦੇ ਤੇਰੇ ਵਰਗੇ। ਤਨਖਾਹ ਚੋਂ ਪੈਸੇ ਕੱਟ ਲੂੰ ਮੈਂ, ਹਿਸਾਬ ਲਾ ਲਾ।
ਉਹ ਮੇਰਾ ਕਿਹੜਾ ਜੀ ਕਰਦਾ।
ਓਏ ਕੀ ਗੱਲ ਹੋ ਗਈ ਬਾਬਾ?
ਉਹ ਕੁਛ ਨਹੀਂ, ਮੈਂ ਖਾਲ ਘੜੀ ਜਾਂਦਾ ਸੀ, ਮੇਰਾ ਮਾੜਾ ਜਿਹਾ ਦਮ ਪੱਟਿਆ ਗਿਆ, ਮੈਂ ਮਾੜਾ ਜਿਹਾ ਸਾਹ ਭਰਨ ਲੱਗ ਗਿਆ, ਬੋਲਣ ਲੱਗ ਗਿਆ ਕਿ ਇਹ।
ਓਏ ਮੇਰੀ ਗੱਲ ਸੁਣ ਓਏ, ਉਹ ਇਹਦੇ ਕੋਲੇ ਵੀ ਜ਼ਮੀਨ ਹੁੰਦੀ ਸੀ, ਇਹਦੇ ਕੋਲੇ ਵੀ ਵਧੀਆ ਘਰ ਸੀਗਾ। ਇਹਦੇ ਜਵਾਕਾਂ ਨੇ ਇਹਨੂੰ ਮਜਬੂਰ ਕਰਤਾ ਉਮਰ 'ਚ ਦਿਹਾੜੀਆਂ ਕਰਨ ਵਾਸਤੇ। ਇੱਕ ਮੁੰਡਾ ਤਾਂ ਚਿੱਟੇ 'ਚ ਮਰ ਗਿਆ, ਇੱਕ ਮੁੰਡਾ ਤਾਂ ਚਿੱਟਾ ਹੁਣ ਲਾਉਂਦਾ ਗਾ।
ਮੈਂ ਲਾਇਆ ਉਹ?
ਨਾਲੇ ਤਾਂ ਇਹ ਆਪ ਵਿਚਾਰਾ ਦਵਾਈਆਂ ਦਾ ਮਰੀਜ਼ ਹੋਇਆ ਪਿਆ ਗਾ, ਦਵਾਈਆਂ ਲਿਆਉਂਦਾ, ਖਰਚੇ ਕੱਢਦਾ ਸਾਰੇ, ਨਾਲੇ ਉਹਦੇ ਘਰ ਵਾਲੀ ਨੂੰ ਦਵਾਈ ਦਵਾਉਂਦਾ, ਨਾਲੇ ਜਵਾਕਾਂ ਦਾ ਉਹ ਇਹ ਤੋਂ ਨੋਚਦੇ ਇਹਨੂੰ ਵੀ ਸਾਨੂੰ ਪੈਸੇ ਦੇ ਨਸ਼ੇ ਵਾਸਤੇ, ਰੋਹ ਮਾਰੀ ਨਾ ਇਹਦੇ। ਇਹਦੀਆਂ ਮਜਬੂਰੀਆਂ ਪਤਾ ਕਿੰਨੀਆਂ ਵਿਚਾਰੇ ਦੀਆਂ।
ਉਹ ਯਾਰ ਮੈਂ ਕੀ ਕਰਾਂ, ਮੈਂ ਤਾਂ ਕੰਮ ਲੈਣਾ ਹੈ।
ਕੰਮ ਲੈਣਾ ਨਾਲ ਕਿੰਨੇ ਪੈਸੇ ਬਾਬਾ ਬਣੇ ਆ ਤੇਰੇ ਕਿੰਨੀ?
3000 ਰੁਪਇਆ ਦੇਣਾ ਇਹਦਾ ਮੈਂ।
ਇਹਦੇ ਪੈਸੇ ਉਹ ਮੈਂ ਦੇ ਦੂੰਗਾ। ਇਹੋ ਜਿਹੇ ਪੈਸੇ ਦੇ ਹੰਕਾਰ 'ਚ ਅੰਨੇ ਹੋਏ ਬੰਦੇ ਕੋਲੇ ਕੰਮ ਕਰਨ ਤੈਨੂੰ ਕੋਈ ਲੋੜ ਨਹੀਂ ਗੀ। ਅਸੀਂ ਜਿੰਨੇ ਮੁੰਡੇ ਰਲ ਮਿਲ ਕੇ ਨਾਲ ਤਾਂ ਤੇਰੇ ਮੁੰਡਾ ਛਡਾਵਾਂਗੇ ਨਸ਼ਾ ਅਸੀਂ।
ਠੀਕ ਹੈ।
ਠੀਕ ਹੈ, ਨਾਲੇ ਦਵਾਵਾਂਗੇ ਤੈਨੂੰ ਦਵਾਈ। ਫੜਾ ਇਹਦੀ ਕਹੀ ਜਿਹਨੂੰ, ਜਿਹੜੇ ਬੰਦੇ ਨੂੰ ਬੋਲਣ ਦਾ ਹੀ ਨਹੀਂ ਪਤਾ, ਪੈਸੇ ਦੇ ਹੰਕਾਰ ਚ ਅੰਨਾ ਹੋਇਆ ਫਿਰਦਾ। ਚੱਕ ਕੇ ਉਹਦੀ ਕਹੀ ਜਾਪੀ ਕਰ ਲਿਆਉਂਦਾ ਕੰਮ।
ਉਹ ਯਾਰ ਲੈ ਜਾ ਓਏ, ਬੰਦੇ ਬਥੇਰੇ ਮੇਰੇ ਕੋਲੇ।
ਹੈਗੇ ਆ ਤੇਰੇ ਕੋਲੇ ਨਾਲੇ ਨਾ।
ਧੰਨਵਾਦ ਪੁੱਤ ਤੇਰਾ।